ਤੁਸੀਂ ਰਜਿਸਟਰੀ ਕਰਾਉਣੀ ਹੈ, ਤੁਸੀਂ ਆਨਲਾਈਨ ਰਜਿਸਟਰੀ ਆਪ ਵੀ ਲਿਖ ਸਕਦੇ ਹੋ। ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ, ਉਹ ਤੇ ਕਲਿੱਕ ਕਰਕੇ ਤਾਂ ਉਹਦੇ ਵਿੱਚ ਸਿੱਧਾ ਸੌਖਾ ਪੰਜਾਬੀ ਚ ਕਰਤੀ ਰਜਿਸਟਰੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਜਾਇਦਾਦ ਦੀ ਖਰੀਦੋ ਫਰੋਖਤ ਸਮੇਂ ਲੋਕਾਂ ਦੀ ਖੱਜਲ ਖੁਆਰੀ ਅਤੇ ਰਿਸ਼ਵਤਖੋਰੀ ਨੂੰ ਠੱਲ੍ਹ ਪਾਉਣ ਲਈ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਉਪਰਾਲੇ ਨਾਲ ਹੁਣ ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। ਨਾਲ ਹੀ ਲੋਕਾਂ ਦੀ ਦਫ਼ਤਰਾਂ 'ਚ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ। ਇਸ ਤੋਂ ਇਲਾਵਾ ਲੋਕਾਂ ਦੇ ਕੋਲ ਈਜ਼ੀ ਜਮ੍ਹਾਂਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਿਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮ੍ਹਾਂਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਸਾਰੇ ਪ੍ਰੋਸੈਸ ਨੂੰ ਬਹੁਤ ਈਜ਼ੀ ਕੀਤਾ ਗਿਆ ਹੈ, ਸਟੈਪ ਬਾਏ ਸਟੈਪ ਗਾਈਡ ਵੀ ਕੀਤਾ ਜਾਂਦਾ ਵਾ। ਇਹਦੇ ਵਿੱਚ ਆਮ ਬੰਦਾ ਆਪਣੇ ਘਰੇ ਬੈਠੇ ਡੀਡ ਆਪਣੀ ਟਾਈਪ ਕਰ ਸਕਦਾ। ਪਰਫੋਰਮਾ ਬਣੇ ਹੋਏ ਨੇ, ਐਪਲੀਕੇਸ਼ਨ ਫਾਰਮ ਬਣੇ ਹੋਏ ਨੇ, ਅਵੇਲੇਬਲ ਨੇ ਵੈਬਸਾਈਟ ਉੱਪਰ। ਉੱਥੇ ਸਟੈਪ ਬਾਏ ਸਟੈਪ ਬੰਦਾ ਆਪਣਾ ਸੈਲਰ ਦੀ ਡਿਟੇਲਸ, ਬਾਇਰ ਦੀ ਡਿਟੇਲਸ, ਪ੍ਰਾਪਰਟੀ ਦੀ ਡਿਟੇਲਸ ਪਾ ਕੇ ਅਪਰੂਵਲ ਲੈ ਸਕਦਾ।
ਸੰਤ ਸੀਚੇਵਾਲ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਅੱਜ ਮੀਟਿੰਗ ਹੋਈ ਹੈ, ਕੀ ਕੁਝ ਰੂਪਰੇਖਾ ਜਿਹੜੀ ਹੈ ਉਹ ਫਾਈਨਲ ਕੀਤੀ ਗਈ ਹੈ, ਕਿਸ ਢੰਗ ਦੇ ਨਾਲ ਸਮਾਗਮ ਹੋਣਗੇ?
ਚਾਰ ਨਗਰ ਕੀਰਤਨ ਆ, ਉਹਨਾਂ ਦੀ ਰੂਪਰੇਖਾ ਜਿਸ ਤਰ੍ਹਾਂ ਬਣਾਈ, ਇੱਕ ਜੰਮੂ ਕਸ਼ਮੀਰ ਤੋਂ, ਇੱਕ ਫਰੀਦਕੋਟ ਤੋਂ, ਵੱਖ-ਵੱਖ ਥਾਵਾਂ ਤੋਂ ਆਉਣੇ ਉਹਨਾਂ ਦਾ ਕਿ ਮਾਲਵਾ, ਮਾਝਾ, ਦੁਆਬਾ, ਤੇ ਬਾਕੀ ਚਾਰ ਸ਼ਹਿਰ ਆ ਜਿਹੜੇ ਜਿਸ ਤਰ੍ਹਾਂ ਅੰਮ੍ਰਿਤਸਰ ਤੇ ਪਟਿਆਲਾ, ਅਨੰਦਪੁਰ ਸਾਹਿਬ ਤੇ ਬਾਬਾ ਬਕਾਲਾ, ਜਿੱਥੇ ਵੱਖ-ਵੱਖ ਸ਼ਹਿਰਾਂ ਨੂੰ ਜਿਹੜਾ ਹੈਗਾ ਉਹ ਉਹਨਾਂ ਉੱਥੇ ਵੱਖ-ਵੱਖ ਨਗਰ ਕੇ ਹੁਣ ਉੱਥੇ ਸਮਾਗਮ ਹੋਣ, ਉਹਨਾਂ ਬਾਰੇ ਵਿਚਾਰ ਹੋਈ।
ਜੀ, ਤੇ ਸਰ, ਜਿਸ ਢੰਗ ਦੇ ਨਾਲ ਕਿਹਾ ਜਾ ਰਿਹਾ ਕਿ ਸੈਸ਼ਨ ਜਿਹੜਾ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਹੋਏ, ਉਸ ਨੂੰ ਲੈ ਕੇ ਕਿਆ ਅਫੀਸ਼ੀਅਲ ਤੌਰ ਤੇ ਵਿਧਾਨ ਸਭਾ ਦੀ ਤਰਫੋਂ ਇਸ ਤਰ੍ਹਾਂ ਇਸ ਗੱਲ ਦੀ ਮਨਜ਼ੂਰੀ ਮਿਲ ਗਈ ਹੈ ਕਿ 24 ਤਰੀਕ ਵਾਲਾ ਸੈਸ਼ਨ ਜਿਹੜਾ ਉਹ ਉੱਥੇ ਹੋਏ?
ਹਾਂ, ਉਹ ਤਿਆਰੀ ਕਰ ਰਹੇ, ਉਹ ਕਹਿੰਦੇ ਕਿ ਇਹਦੇ ਵਾਸਤੇ ਅਸੀਂ ਰੱਖਾਂਗੇ। ਹਜੇ ਪੂਰਾ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਹੋਊਗਾ ਕਿ ਉਹਨਾਂ ਦਾ ਜਿਹੜਾ ਮਨਸ਼ਾ ਕਿ ਉਸ ਦਿਨ ਉੱਥੇ ਸੈਸ਼ਨ ਰੱਖਿਆ ਜਾਵੇ।
ਇੱਕ ਸਿੱਖ ਜਥੇ ਜਿਹੜੇ ਨੇ ਉਹ ਪਾਕਿਸਤਾਨ ਜਾਣਾ ਚਾਹੁੰਦੇ ਸੀ, ਪਰਮਿਸ਼ਨ ਨਹੀਂ ਹੋਈ ਸੀ, ਹੁਣ ਪਰਮਿਸ਼ਨ ਹੋ ਚੁੱਕੀ ਹੈ। ਕਿੱਦਾਂ ਦੇਖਦੇ ਹੋ ਕੇਂਦਰ ਸਰਕਾਰ ਕੇ ਇਸ ਫੈਸਲੇ?
ਹਾਂ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਗੱਲ ਆ ਕਿ ਸਾਡੀ ਧਾਰਮਿਕ ਆਸਥਾ ਨੂੰ ਨਹੀਂ ਰੋਕਣਾ ਚਾਹੀਦਾ, ਕਿਉਂਕਿ ਰੋਕ ਉਹਨਾਂ ਲੋਕਾਂ 'ਤੇ ਲੱਗਣੀ ਚਾਹੀਦੀ ਹੈ ਜਿਹੜੇ ਸਮਾਜ ਵਿਰੋਧੀ ਆ ਜਾਂ ਉਹਨਾਂ ਲੋਕਾਂ ਨੂੰ। ਇਹ ਤਾਂ ਸਾਡੇ ਧਾਰਮਿਕ ਆਸਥਾ, ਇਹ ਤਾਂ ਸਾਨੂੰ ਜੋੜਦੀ ਆਪਸ ਵਿੱਚ, ਪਿਆਰ ਬਣਦੀ ਹੈ।
ਹੂੰ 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 ਇਹੋ ਜਿਹੀ ਰੋਕ ਨਹੀਂ ਲੱਗੀ।
ਇਹੋ ਜਿਹੀ ਰੋਕ ਨਹੀਂ ਲੱਗਣੀ ਚਾਹੀਦੀ ਤੇ ਬਹੁਤ ਧੰਨਵਾਦ ਕਰਦੇ ਹਾਂ ਜੇ ਰੋਕ ਖੁੱਲ੍ਹੀ ਹੈ ਤਾਂ।
ਹਾਂ, ਬਿਲਕੁਲ। ਦੇਖੋ, ਜਿਸ ਢੰਗ ਦੇ ਨਾਲ ਸੰਤ ਸੀਚੇਵਾਲ ਜੀ ਕਹਿੰਦੇ ਨਜ਼ਰ ਆਏ ਨੇ ਕਿ ਉਹ ਧੰਨਵਾਦ ਕਰਦੇ ਨੇ ਕੇਂਦਰ ਸਰਕਾਰ ਦਾ ਕਿ ਜਿਨ੍ਹਾਂ ਨੇ ਰੋਕ ਹਟਾਈ ਹੈ, ਕਿਉਂਕਿ ਇਸ ਤਰ੍ਹਾਂ ਦੀ ਰੋਕ ਜਿਹੜੀ ਹੈ ਉਹ ਨਹੀਂ ਲੱਗਣੀ ਚਾਹੀਦੀ। ਔਰ ਜਿਸ ਢੰਗ ਦੇ ਨਾਲ ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਲੈ ਕੇ ਤਿਆਰੀਆਂ ਮੁਕੰਮਲ ਕਰਨ ਲਈ ਧਾਰਮਿਕ ਸ਼ਖਸੀਅਤਾਂ ਦੇ ਇੱਕ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਅੱਗੇ ਦੀ ਰੂਪਰੇਖਾ ਤਿਆਰ ਕੀਤੀ ਗਈ ਹੈ ਕਿ ਕਿਸ ਢੰਗ ਦੇ ਨਾਲ ਨਗਰ ਕੀਰਤਨ ਹੋਣੇ ਨੇ, ਕਿਸ ਢੰਗ ਦੇ ਨਾਲ ਸਮਾਗਮ ਜਿਹੜੇ ਨੇ ਉਹ punjab ਸਣੇ ਹੋਰ ਉਨ ਥਾਵਾਂ ਦੇ ਉੱਪਰ ਜਿਹੜੀ ਗੁਰੂ ਸਾਹਿਬ ਦੀ ਚਰਨ ਛੂਹ ਪ੍ਰਾਪਤ ਧਰਤੀ ਹੈ ਉੱਥੇ ਹੋਣਗੇ। ਉਹਨਾਂ ਨੂੰ ਲੈ ਕੇ ਪ੍ਰੋਪਰ ਜਿਹੜੀ ਫਾਈਨਲ ਰੂਪਰੇਖਾ ਉਹ ਤਿਆਰ ਹੋਈ ਹੈ, ਉਸ ਦੇ ਮੱਦੇਨਜ਼ਰ ਹੀ ਆਉਣ ਵਾਲੇ ਦਿਨਾਂ 'ਚ ਆਹ ਕਾਰਜਕ੍ਰਮ ਹੁੰਦੇ ਨਜ਼ਰ ਆਉਣਗੇ। ਸੰਤ ਸੀਚੇਵਾਲ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਅੱਜ ਮੀਟਿੰਗ ਹੋਈ ਹੈ, ਕੀ ਕੁਝ ਰੂਪਰੇਖਾ ਜਿਹੜੀ ਹੈ ਉਹ ਫਾਈਨਲ ਕੀਤੀ ਗਈ ਹੈ, ਕਿਸ ਢੰਗ ਦੇ ਨਾਲ ਸਮਾਗਮ ਹੋਣਗੇ?
ਚਾਰ ਨਗਰ ਕੀਰਤਨ ਆ, ਉਹਨਾਂ ਦੀ ਰੂਪਰੇਖਾ ਜਿਸ ਤਰ੍ਹਾਂ ਬਣਾਈ, ਇੱਕ ਜੰਮੂ ਕਸ਼ਮੀਰ ਤੋਂ, ਇੱਕ ਫਰੀਦਕੋਟ ਤੋਂ, ਵੱਖ-ਵੱਖ ਥਾਵਾਂ ਤੋਂ ਆਉਣੇ ਉਹਨਾਂ ਦਾ ਕਿ ਮਾਲਵਾ, ਮਾਝਾ, ਦੁਆਬਾ, ਤੇ ਬਾਕੀ ਚਾਰ ਸ਼ਹਿਰ ਆ ਜਿਹੜੇ ਜਿਸ ਤਰ੍ਹਾਂ ਅੰਮ੍ਰਿਤਸਰ ਤੇ ਪਟਿਆਲਾ, ਅਨੰਦਪੁਰ ਸਾਹਿਬ ਤੇ ਬਾਬਾ ਬਕਾਲਾ, ਜਿੱਥੇ ਵੱਖ-ਵੱਖ ਸ਼ਹਿਰਾਂ ਨੂੰ ਜਿਹੜਾ ਹੈਗਾ ਉਹ ਉਹਨਾਂ ਉੱਥੇ ਵੱਖ-ਵੱਖ ਨਗਰ ਕੇ ਹੁਣ ਉੱਥੇ ਸਮਾਗਮ ਹੋਣ, ਉਹਨਾਂ ਬਾਰੇ ਵਿਚਾਰ ਹੋਈ।
ਜੀ, ਤੇ ਸਰ, ਜਿਸ ਢੰਗ ਦੇ ਨਾਲ ਕਿਹਾ ਜਾ ਰਿਹਾ ਕਿ ਸੈਸ਼ਨ ਜਿਹੜਾ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਹੋਏ, ਉਸ ਨੂੰ ਲੈ ਕੇ ਕਿਆ ਅਫੀਸ਼ੀਅਲ ਤੌਰ ਤੇ ਵਿਧਾਨ ਸਭਾ ਦੀ ਤਰਫੋਂ ਇਸ ਤਰ੍ਹਾਂ ਇਸ ਗੱਲ ਦੀ ਮਨਜ਼ੂਰੀ ਮਿਲ ਗਈ ਹੈ ਕਿ 24 ਤਰੀਕ ਵਾਲਾ ਸੈਸ਼ਨ ਜਿਹੜਾ ਉਹ ਉੱਥੇ ਹੋਏ?
ਹਾਂ, ਉਹ ਤਿਆਰੀ ਕਰ ਰਹੇ, ਉਹ ਕਹਿੰਦੇ ਕਿ ਇਹਦੇ ਵਾਸਤੇ ਅਸੀਂ ਰੱਖਾਂਗੇ। ਹਜੇ ਪੂਰਾ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਹੋਊਗਾ ਕਿ ਉਹਨਾਂ ਦਾ ਜਿਹੜਾ ਮਨਸ਼ਾ ਕਿ ਉਸ ਦਿਨ ਉੱਥੇ ਸੈਸ਼ਨ ਰੱਖਿਆ ਜਾਵੇ।
ਇੱਕ ਸਿੱਖ ਜਥੇ ਜਿਹੜੇ ਨੇ ਉਹ ਪਾਕਿਸਤਾਨ ਜਾਣਾ ਚਾਹੁੰਦੇ ਸੀ, ਪਰਮਿਸ਼ਨ ਨਹੀਂ ਹੋਈ ਸੀ, ਹੁਣ ਪਰਮਿਸ਼ਨ ਹੋ ਚੁੱਕੀ ਹੈ। ਕਿੱਦਾਂ ਦੇਖਦੇ ਹੋ ਕੇਂਦਰ ਸਰਕਾਰ ਕੇ ਇਸ ਫੈਸਲੇ?
ਹਾਂ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਗੱਲ ਆ ਕਿ ਸਾਡੀ ਧਾਰਮਿਕ ਆਸਥਾ ਨੂੰ ਨਹੀਂ ਰੋਕਣਾ ਚਾਹੀਦਾ, ਕਿਉਂਕਿ ਰੋਕ ਉਹਨਾਂ ਲੋਕਾਂ 'ਤੇ ਲੱਗਣੀ ਚਾਹੀਦੀ ਹੈ ਜਿਹੜੇ ਸਮਾਜ ਵਿਰੋਧੀ ਆ ਜਾਂ ਉਹਨਾਂ ਲੋਕਾਂ ਨੂੰ। ਇਹ ਤਾਂ ਸਾਡੇ ਧਾਰਮਿਕ ਆਸਥਾ, ਇਹ ਤਾਂ ਸਾਨੂੰ ਜੋੜਦੀ ਆਪਸ ਵਿੱਚ, ਪਿਆਰ ਬਣਦੀ ਹੈ।
ਹੂੰ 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 ਇਹੋ ਜਿਹੀ ਰੋਕ ਨਹੀਂ ਲੱਗੀ।
ਇਹੋ ਜਿਹੀ ਰੋਕ ਨਹੀਂ ਲੱਗਣੀ ਚਾਹੀਦੀ ਤੇ ਬਹੁਤ ਧੰਨਵਾਦ ਕਰਦੇ ਹਾਂ ਜੇ ਰੋਕ ਖੁੱਲ੍ਹੀ ਹੈ ਤਾਂ।
ਹਾਂ, ਬਿਲਕੁਲ। ਦੇਖੋ, ਜਿਸ ਢੰਗ ਦੇ ਨਾਲ ਸੰਤ ਸੀਚੇਵਾਲ ਜੀ ਕਹਿੰਦੇ ਨਜ਼ਰ ਆਏ ਨੇ ਕਿ ਉਹ ਧੰਨਵਾਦ ਕਰਦੇ ਨੇ ਕੇਂਦਰ ਸਰਕਾਰ ਦਾ ਕਿ ਜਿਨ੍ਹਾਂ ਨੇ ਰੋਕ ਹਟਾਈ ਹੈ, ਕਿਉਂਕਿ ਇਸ ਤਰ੍ਹਾਂ ਦੀ ਰੋਕ ਜਿਹੜੀ ਹੈ ਉਹ ਨਹੀਂ ਲੱਗਣੀ ਚਾਹੀਦੀ। ਔਰ ਜਿਸ ਢੰਗ ਦੇ ਨਾਲ ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਲੈ ਕੇ ਤਿਆਰੀਆਂ ਮੁਕੰਮਲ ਕਰਨ ਲਈ ਧਾਰਮਿਕ ਸ਼ਖਸੀਅਤਾਂ ਦੇ ਇੱਕ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਅੱਗੇ ਦੀ ਰੂਪਰੇਖਾ ਤਿਆਰ ਕੀਤੀ ਗਈ ਹੈ ਕਿ ਕਿਸ ਢੰਗ ਦੇ ਨਾਲ ਨਗਰ ਕੀਰਤਨ ਹੋਣੇ ਨੇ, ਕਿਸ ਢੰਗ ਦੇ ਨਾਲ ਸਮਾਗਮ ਜਿਹੜੇ ਨੇ ਉਹ punjab ਸਣੇ ਹੋਰ ਉਨ ਥਾਵਾਂ ਦੇ ਉੱਪਰ ਜਿਹੜੀ ਗੁਰੂ ਸਾਹਿਬ ਦੀ ਚਰਨ ਛੂਹ ਪ੍ਰਾਪਤ ਧਰਤੀ ਹੈ ਉੱਥੇ ਹੋਣਗੇ। ਉਹਨਾਂ ਨੂੰ ਲੈ ਕੇ ਪ੍ਰੋਪਰ ਜਿਹੜੀ ਫਾਈਨਲ ਰੂਪਰੇਖਾ ਉਹ ਤਿਆਰ ਹੋਈ ਹੈ, ਉਸ ਦੇ ਮੱਦੇਨਜ਼ਰ ਹੀ ਆਉਣ ਵਾਲੇ ਦਿਨਾਂ 'ਚ ਆਹ ਕਾਰਜਕ੍ਰਮ ਹੁੰਦੇ ਨਜ਼ਰ ਆਉਣਗੇ। ਸੰਤ ਸੀਚੇਵਾਲ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਅੱਜ ਮੀਟਿੰਗ ਹੋਈ ਹੈ, ਕੀ ਕੁਝ ਰੂਪਰੇਖਾ ਜਿਹੜੀ ਹੈ ਉਹ ਫਾਈਨਲ ਕੀਤੀ ਗਈ ਹੈ, ਕਿਸ ਢੰਗ ਦੇ ਨਾਲ ਸਮਾਗਮ ਹੋਣਗੇ?
ਚਾਰ ਨਗਰ ਕੀਰਤਨ ਆ, ਉਹਨਾਂ ਦੀ ਰੂਪਰੇਖਾ ਜਿਸ ਤਰ੍ਹਾਂ ਬਣਾਈ, ਇੱਕ ਜੰਮੂ ਕਸ਼ਮੀਰ ਤੋਂ, ਇੱਕ ਫਰੀਦਕੋਟ ਤੋਂ, ਵੱਖ-ਵੱਖ ਥਾਵਾਂ ਤੋਂ ਆਉਣੇ ਉਹਨਾਂ ਦਾ ਕਿ ਮਾਲਵਾ, ਮਾਝਾ, ਦੁਆਬਾ, ਤੇ ਬਾਕੀ ਚਾਰ ਸ਼ਹਿਰ ਆ ਜਿਹੜੇ ਜਿਸ ਤਰ੍ਹਾਂ ਅੰਮ੍ਰਿਤਸਰ ਤੇ ਪਟਿਆਲਾ, ਅਨੰਦਪੁਰ ਸਾਹਿਬ ਤੇ ਬਾਬਾ ਬਕਾਲਾ, ਜਿੱਥੇ ਵੱਖ-ਵੱਖ ਸ਼ਹਿਰਾਂ ਨੂੰ ਜਿਹੜਾ ਹੈਗਾ ਉਹ ਉਹਨਾਂ ਉੱਥੇ ਵੱਖ-ਵੱਖ ਨਗਰ ਕੇ ਹੋਣ, ਉੱਥੇ ਸਮਾਗਮ ਹੋਣ, ਉਹਨਾਂ ਬਾਰੇ ਵਿਚਾਰ ਹੋਈ।
ਜੀ, ਤੇ ਸਰ, ਜਿਸ ਢੰਗ ਦੇ ਨਾਲ ਕਿਹਾ ਜਾ ਰਿਹਾ ਕਿ ਸੈਸ਼ਨ ਜਿਹੜਾ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਹੋਏ, ਉਸ ਨੂੰ ਲੈ ਕੇ ਕਿਆ ਅਫੀਸ਼ੀਅਲ ਤੌਰ ਤੇ ਵਿਧਾਨ ਸਭਾ ਦੀ ਤਰਫੋਂ ਇਸ ਗੱਲ ਦੀ ਮਨਜ਼ੂਰੀ ਮਿਲ ਗਈ ਹੈ ਕਿ 24 ਤਰੀਕ ਵਾਲਾ ਸੈਸ਼ਨ ਜਿਹੜਾ ਉਹ ਉੱਥੇ ਹੋਏ?
ਹਾਂ, ਉਹ ਤਿਆਰੀ ਕਰ ਰਹੇ, ਉਹ ਕਹਿੰਦੇ ਕਿ ਇਹਦੇ ਵਾਸਤੇ ਅਸੀਂ ਰੱਖਾਂਗੇ। ਹਜੇ ਪੂਰਾ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਹੋਊਗਾ ਕਿ ਉਹਨਾਂ ਦਾ ਜਿਹੜਾ ਮਨਸ਼ਾ ਕਿ ਉਸ ਦਿਨ ਉੱਥੇ ਸੈਸ਼ਨ ਰੱਖਿਆ ਜਾਵੇ।
ਇੱਕ ਸਿੱਖ ਜਥੇ ਜਿਹੜੇ ਨੇ ਉਹ ਪਾਕਿਸਤਾਨ ਜਾਣਾ ਚਾਹੁੰਦੇ ਸੀ, ਪਰਮਿਸ਼ਨ ਨਹੀਂ ਹੋਈ ਸੀ, ਹੁਣ ਪਰਮਿਸ਼ਨ ਹੋ ਚੁੱਕੀ ਹੈ। ਕਿੱਦਾਂ ਦੇਖਦੇ ਹੋ ਕੇਂਦਰ ਸਰਕਾਰ ਕੇ ਇਸ ਫੈਸਲੇ?
ਹਾਂ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਗੱਲ ਆ ਕਿ ਸਾਡੀ ਧਾਰਮਿਕ ਆਸਥਾ ਨੂੰ ਨਹੀਂ ਰੋਕਣਾ ਚਾਹੀਦਾ, ਕਿਉਂਕਿ ਰੋਕ ਉਹਨਾਂ ਲੋਕਾਂ 'ਤੇ ਲੱਗਣੀ ਚਾਹੀਦੀ ਹੈ ਜਿਹੜੇ ਸਮਾਜ ਵਿਰੋਧੀ ਆ ਜਾਂ ਉਹਨਾਂ ਲੋਕਾਂ ਨੂੰ। ਇਹ ਤਾਂ ਸਾਡੇ ਧਾਰਮਿਕ ਆਸਥਾ, ਇਹ ਤਾਂ ਸਾਨੂੰ ਜੋੜਦੀ ਆਪਸ ਵਿੱਚ, ਪਿਆਰ ਬਣਦੀ ਹੈ।
ਹੂੰ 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 ਇਹੋ ਜਿਹੀ ਰੋਕ ਨਹੀਂ ਲੱਗ।
ਇਹੋ ਜਿਹੀ ਰੋਕ ਨਹੀਂ ਲੱਗਣੀ ਚਾਹੀਦੀ ਤੇ ਬਹੁਤ ਧੰਨਵਾਦ ਕਰਦੇ ਹਾਂ ਜੇ ਰੋਕ ਖੁੱਲ੍ਹੀ ਹੈ ਤਾਂ।
ਹਾਂ, ਬਿਲਕੁਲ। ਦੇਖੋ, ਜਿਸ ਢੰਗ ਦੇ ਨਾਲ ਸੰਤ ਸੀਚੇਵਾਲ ਜੀ ਕਹਿੰਦੇ ਨਜ਼ਰ ਆਏ ਨੇ ਕਿ ਉਹ ਧੰਨਵਾਦ ਕਰਦੇ ਨੇ ਕੇਂਦਰ ਸਰਕਾਰ ਦਾ ਕਿ ਜਿਨ੍ਹਾਂ ਨੇ ਰੋਕ ਹਟਾਈ ਹੈ, ਕਿਉਂਕਿ ਇਸ ਤਰ੍ਹਾਂ ਦੀ ਰੋਕ ਜਿਹੜੀ ਹੈ ਉਹ ਨਹੀਂ ਲੱਗਣੀ ਚਾਹੀਦੀ। ਔਰ ਜਿਸ ਢੰਗ ਦੇ ਨਾਲ ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਲੈ ਕੇ ਤਿਆਰੀਆਂ ਮੁਕੰਮਲ ਕਰਨ ਲਈ ਧਾਰਮਿਕ ਸ਼ਖਸੀਅਤਾਂ ਦੇ ਇੱਕ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਅੱਗੇ ਦੀ ਰੂਪਰੇਖਾ ਤਿਆਰ ਕੀਤੀ ਗਈ ਹੈ ਕਿ ਕਿਸ ਢੰਗ ਦੇ ਨਾਲ ਨਗਰ ਕੀਰਤਨ ਹੋਣੇ ਨੇ, ਕਿਸ ਢੰਗ ਦੇ ਨਾਲ ਸਮਾਗਮ ਜਿਹੜੇ ਨੇ ਉਹ punjab ਸਣੇ ਹੋਰ ਉਨ ਥਾਵਾਂ ਦੇ ਉੱਪਰ ਜਿਹੜੀ ਗੁਰੂ ਸਾਹਿਬ ਦੀ ਚਰਨ ਛੂਹ ਪ੍ਰਾਪਤ ਧਰਤੀ ਹੈ ਉੱਥੇ ਹੋਣਗੇ। ਉਹਨਾਂ ਨੂੰ ਲੈ ਕੇ ਪ੍ਰੋਪਰ ਜਿਹੜੀ ਫਾਈਨਲ ਰੂਪਰੇਖਾ ਉਹ ਤਿਆਰ ਹੋਈ ਹੈ, ਉਸ ਦੇ ਮੱਦੇਨਜ਼ਰ ਹੀ ਆਉਣ ਵਾਲੇ ਦਿਨਾਂ 'ਚ ਆਹ ਕਾਰਜਕ੍ਰਮ ਹੁੰਦੇ ਨਜ਼ਰ ਆਉਣਗੇ। ਸੰਤ ਸੀਚੇਵਾਲ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਅੱਜ ਮੀਟਿੰਗ ਹੋਈ ਹੈ, ਕੀ ਕੁਝ ਰੂਪਰੇਖਾ ਜਿਹੜੀ ਹੈ ਉਹ ਫਾਈਨਲ ਕੀਤੀ ਗਈ ਹੈ, ਕਿਸ ਢੰਗ ਦੇ ਨਾਲ ਸਮਾਗਮ ਹੋਣਗੇ?
ਚਾਰ ਨਗਰ ਕੀਰਤਨ ਆ, ਉਹਨਾਂ ਦੀ ਰੂਪਰੇਖਾ ਜਿਸ ਤਰ੍ਹਾਂ ਬਣਾਈ, ਇੱਕ ਜੰਮੂ ਕਸ਼ਮੀਰ ਤੋਂ, ਇੱਕ ਫਰੀਦਕੋਟ ਤੋਂ, ਵੱਖ-ਵੱਖ ਥਾਵਾਂ ਤੋਂ ਆਉਣੇ ਉਹਨਾਂ ਦਾ ਕਿ ਮਾਲਵਾ, ਮਾਝਾ, ਦੁਆਬਾ, ਤੇ ਬਾਕੀ ਚਾਰ ਸ਼ਹਿਰ ਆ ਜਿਹੜੇ ਜਿਸ ਤਰ੍ਹਾਂ ਅੰਮ੍ਰਿਤਸਰ ਤੇ ਪਟਿਆਲਾ, ਅਨੰਦਪੁਰ ਸਾਹਿਬ ਤੇ ਬਾਬਾ ਬਕਾਲਾ, ਜਿੱਥੇ ਵੱਖ-ਵੱਖ ਸ਼ਹਿਰਾਂ ਨੂੰ ਜਿਹੜਾ ਹੈਗਾ ਉਹ ਉਹਨਾਂ ਉੱਥੇ ਵੱਖ-ਵੱਖ ਨਗਰ ਕੇ ਹੋਣ, ਉੱਥੇ ਸਮਾਗਮ ਹੋਣ, ਉਹਨਾਂ ਬਾਰੇ ਵਿਚਾਰ ਹੋਈ।
ਜੀ, ਤੇ ਸਰ, ਜਿਸ ਢੰਗ ਦੇ ਨਾਲ ਕਿਹਾ ਜਾ ਰਿਹਾ ਕਿ ਸੈਸ਼ਨ ਜਿਹੜਾ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਹੋਏ, ਉਸ ਨੂੰ ਲੈ ਕੇ ਕਿਆ ਅਫੀਸ਼ੀਅਲ ਤੌਰ ਤੇ ਵਿਧਾਨ ਸਭਾ ਦੀ ਤਰਫੋਂ ਇਸ ਗੱਲ ਦੀ ਮਨਜ਼ੂਰੀ ਮਿਲ ਗਈ ਹੈ ਕਿ 24 ਤਰੀਕ ਵਾਲਾ ਸੈਸ਼ਨ ਜਿਹੜਾ ਉਹ ਉੱਥੇ ਹੋਏ?
ਹਾਂ, ਉਹ ਤਿਆਰੀ ਕਰ ਰਹੇ, ਉਹ ਕਹਿੰਦੇ ਕਿ ਇਹਦੇ ਵਾਸਤੇ ਅਸੀਂ ਰੱਖਾਂਗੇ। ਹਜੇ ਪੂਰਾ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਹੋਊਗਾ ਕਿ ਉਹਨਾਂ ਦਾ ਜਿਹੜਾ ਮਨਸ਼ਾ ਕਿ ਉਸ ਦਿਨ ਉੱਥੇ ਸੈਸ਼ਨ ਰੱਖਿਆ ਜਾਵੇ।
ਇੱਕ ਸਿੱਖ ਜਥੇ ਜਿਹੜੇ ਨੇ ਉਹ ਪਾਕਿਸਤਾਨ ਜਾਣਾ ਚਾਹੁੰਦੇ ਸੀ, ਪਰਮਿਸ਼ਨ ਨਹੀਂ ਹੋਈ ਸੀ, ਹੁਣ ਪਰਮਿਸ਼ਨ ਹੋ ਚੁੱਕੀ ਹੈ। ਕਿੱਦਾਂ ਦੇਖਦੇ ਹੋ ਕੇਂਦਰ ਸਰਕਾਰ ਕੇ ਇਸ ਫੈਸਲੇ?
ਹਾਂ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਗੱਲ ਆ ਕਿ ਸਾਡੀ ਧਾਰਮਿਕ ਆਸਥਾ ਨੂੰ ਨਹੀਂ ਰੋਕਣਾ ਚਾਹੀਦਾ, ਕਿਉਂਕਿ ਰੋਕ ਉਹਨਾਂ ਲੋਕਾਂ 'ਤੇ ਲੱਗਣੀ ਚਾਹੀਦੀ ਹੈ ਜਿਹੜੇ ਸਮਾਜ ਵਿਰੋਧੀ ਆ ਜਾਂ ਉਹਨਾਂ ਲੋਕਾਂ ਨੂੰ, ਇਹ ਤਾਂ ਸਾਡੇ ਧਾਰਮਿਕ ਆਸਥਾ, ਇਹ ਤਾਂ ਸਾਨੂੰ ਜੋੜਦੀ ਆਪਸ ਵਿੱਚ, ਪਿਆਰ ਬਣਦੀ ਹੈ। ਇਹੋ ਜਿਹੀ ਰੋਕ ਨਹੀਂ ਲੱਗਣੀ ਚਾਹੀਦੀ ਤੇ ਬਹੁਤ ਧੰਨਵਾਦ ਕਰਦੇ ਹਾਂ ਜੇ ਰੋਕ ਖੁੱਲੀ ਹੈ ਤਾਂ।
ਹਾਂ, ਬਿਲਕੁਲ। ਦੇਖੋ, ਜਿਸ ਢੰਗ ਦੇ ਨਾਲ ਸੰਤ ਸੀਚੇਵਾਲ ਜੀ ਕਹਿੰਦੇ ਨਜ਼ਰ ਆਏ ਨੇ ਕਿ ਉਹ ਧੰਨਵਾਦ ਕਰਦੇ ਨੇ ਕੇਂਦਰ ਸਰਕਾਰ ਦਾ ਕਿ ਜਿਨ੍ਹਾਂ ਨੇ ਰੋਕ ਹਟਾਈ ਹੈ, ਕਿਉਂਕਿ ਇਸ ਤਰ੍ਹਾਂ ਦੀ ਰੋਕ ਜਿਹੜੀ ਹੈ ਉਹ ਨਹੀਂ ਲੱਗਣੀ ਚਾਹੀਦੀ। ਔਰ ਜਿਸ ਢੰਗ ਦੇ ਨਾਲ ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਲੈ ਕੇ ਤਿਆਰੀਆਂ ਮੁਕੰਮਲ ਕਰਨ ਲਈ ਧਾਰਮਿਕ ਸ਼ਖਸੀਅਤਾਂ ਦੇ ਇੱਕ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਅੱਗੇ ਦੀ ਰੂਪਰੇਖਾ ਤਿਆਰ ਕੀਤੀ ਗਈ ਹੈ ਕਿ ਕਿਸ ਢੰਗ ਦੇ ਨਾਲ ਨਗਰ ਕੀਰਤਨ ਹੋਣੇ ਨੇ, ਕਿਸ ਢੰਗ ਦੇ ਨਾਲ ਸਮਾਗਮ ਜਿਹੜੇ ਨੇ ਉਹ ਪੰਜਾਬ ਸਣੇ ਹੋਰ ਉਨ ਥਾਵਾਂ ਦੇ ਉੱਪਰ ਜਿਹੜੀ ਗੁਰੂ ਸਾਹਿਬ ਦੀ ਚਰਨ ਛੂਹ ਪ੍ਰਾਪਤ ਧਰਤੀ ਹੈ ਉੱਥੇ ਹੋਣਗੇ। ਉਹਨਾਂ ਨੂੰ ਲੈ ਕੇ ਪ੍ਰੋਪਰ ਜਿਹੜੀ ਫਾਈਨਲ ਰੂਪਰੇਖਾ ਉਹ ਤਿਆਰ ਹੋਈ ਹੈ, ਉਸ ਦੇ ਮੱਦੇਨਜ਼ਰ ਹੀ ਆਉਣ ਵਾਲੇ ਦਿਨਾਂ 'ਚ ਆ ਕਾਰਜਕ੍ਰਮ ਹੁੰਦੇ ਨਜ਼ਰ ਆਉਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera TV, ਚੰਡੀਗੜ੍ਹ।